ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਬਹੁਤ ਸੌਖੇ ਜਿਹੇ ਡਿਜ਼ਾਈਨ ਦੀ ਵੀਡੀਓ ਲੈ ਕੇ ਆਏ ਹਾਂ। ਇਹ ਇੱਕ ਮੇਰੀ ਭੈਣ ਨੇ ਕਮੈਂਟ ਕਰਿਆ ਸੀ ਵੀ ਘੁੰਡੀ ਤੋਪੇ 'ਚ ਤੁਸੀਂ ਹੋਰ ਡਿਜ਼ਾਈਨ ਲੈ ਕੇ ਆਓ, ਤੇ ਉਹਨਾਂ ਲਈ ਆਪਾਂ ਦੇਖੋ ਇਹ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਤੁਹਾਡੇ ਲਈ ਬਣਾਉਣ ਲੱਗੇ ਹਾਂ। ਸੋ ਵੀਡੀਓ ਨਾਲ ਜੁੜੇ ਰਹੋ ਜੀ। ਸੋ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਛਾਪਣ ਲੱਗੇ ਹਾਂ। ਇਸ ਤਰ੍ਹਾਂ ਆਪਾਂ ਨੇ ਦੋ ਰਾਊਂਡ ਲਾ ਲਏ ਨੇ, ਇੱਕ ਛੋਟਾ ਇੱਕ ਉਸ ਤੋਂ ਵੱਡਾ, ਤੇ ਉਸ ਤੋਂ ਬਾਅਦ ਆਪਾਂ ਸਿੱਧੀ ਲਾਈਨ ਲਾਵਾਂਗੇ ਇੱਧਰ ਨੂੰ। ਸਾਹਮਣੋ ਸਾਹਮਣੇ ਆਪਾਂ ਨੇ ਲਾਈਨਾਂ ਲਾ ਲਈਆਂ ਇਸ ਤਰ੍ਹਾਂ, ਇੱਕ ਇੱਕ ਲਾਈਨ ਆਪਾਂ ਇਹਨਾਂ ਦੇ ਵਿਚਾਲੇ ਲਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਇਹਦੇ ਆਪਾਂ ਪੱਤੇ ਜਿਹੇ ਬਣਾਵਾਂਗੇ, ਉਹਦੇ ਲਈ ਛੋਟੇ ਛੋਟੀਆਂ ਲਾਈਨਾਂ ਆਪਾਂ ਹੋਰ ਲਾ ਲਾਂਗੇ ਦੋ ਦੋ। ਤੇ ਹੁਣ ਕਰਦੇ ਹਾਂ ਇਹਨੂੰ ਬਣਾਉਣਾ ਸ਼ੁਰੂ ਜੀ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਿਛਲੀਆਂ ਜਿਹੜੀਆਂ ਆਪਾਂ ਨੇ ਦੋ ਵੀਡੀਓ ਅਪਲੋਡ ਕਰੀਆਂ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਵੀਡੀਓ ਨੂੰ ਵੀ ਤੁਸੀਂ ਉਸੇ ਤਰ੍ਹਾਂ ਪਿਆਰ ਦਿਓ ਜੀ। ਸੋ ਦੇਖੋ, ਇਹਨੂੰ ਉਸੇ ਤਰ੍ਹਾਂ ਹੀ ਆਪਾਂ ਜਿਵੇਂ ਕੁੰਡੀ ਤੋਪਾ ਪਹਿਲਾਂ ਆਪਾਂ ਨੇ ਦੱਸਿਆ ਹੋਇਆ ਪਿਛਲੀ ਵੀਡੀਓ 'ਚ, ਉਸੇ ਤਰ੍ਹਾਂ ਆਪਾਂ ਇਹਨੂੰ ਫਿਲ ਕਰਾਂਗੇ ਸਾਰੇ ਨੂੰ, ਫਲਾਵਰ ਨੂੰ। ਜਿਹੜਾ ਆਪਾਂ ਨੇ ਛੋਟਾ ਰਾਊਂਡ ਲਾਇਆ ਵਿੱਚ ਉਹ ਆਪਾਂ ਨੇ ਛੱਡਤਾ, ਉਹਨੂੰ ਆਪਾਂ ਬਾਅਦ ਵਿੱਚ ਭਰਾਂਗੇ। ਪਹਿਲਾਂ ਆਪਾਂ ਜਿਹੜਾ ਵੱਡਾ ਰਾਊਂਡ ਆ ਇਹਨੂੰ ਸਾਰੇ ਨੂੰ ਕੁੰਡੀ ਤੋਪੇ ਨਾਲ ਭਰ ਲੈਣਾ। ਇਹ ਜਿਹੜਾ ਟਾਂਕਾ ਹੈਗਾ ਸਭ ਤੋਂ ਸੌਖਾ ਟਾਂਕਾ ਹੈ ਜੀ, ਛੇਤੀ ਆਪਾਂ ਸਿੱਖ ਸਕਦੇ ਹਾਂ ਇਹਨੂੰ। ਦੇਖੋ, ਇਸ ਤਰ੍ਹਾਂ ਆਪਾਂ ਸੂਈ ਕੰਨੀ ਧਿਆਨ ਰੱਖਣਾ, ਜਿੱਥੇ ਤੱਕ ਆਪਾਂ ਨੇ ਲਾਈਨ ਲਾਈ ਹੋਈ ਆ ਉੱਥੇ ਤੱਕ ਆਪਾਂ ਸੂਈ ਕੱਢੀ ਆ ਤੇ ਉੱਪਰ ਦੀ ਵਲ ਦੇ ਕੇ ਇਹਨੂੰ ਧਾਗੇ ਨੂੰ ਖਿੱਚਤਾ। ਫੇਰ ਇੱਕ ਵਾਰੀ ਸੂਈ ਹੈ ਜਿਹੜੀ ਆਪਾਂ ਇਹਦੇ ਲਵੋਂ ਦੀ ਕੱਢਾਂਗੇ ਤਾਂ ਕਿ ਜਿਹੜਾ ਆਪਣਾ ਇਹ ਟਾਂਕਾ ਆਪਾਂ ਨੇ ਭਰਿਆ ਉੱਪਰ ਨਾ ਉੱਠੇ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਫਿਲ ਕਰ ਲਾਂਗੇ, ਤੁਸੀਂ ਧਿਆਨ ਨਾਲ ਦੇਖਦੇ ਰਹੋ। ਸੋ ਇਹ ਵਾਲਾ ਜਿਹੜਾ ਫਲਾਵਰ ਹੈਗਾ ਆਪਾਂ ਇਹਨੂੰ ਦੇਖੋ ਆਪਾਂ ਆਪਣੀ ਕਮੀਜ਼ ਤੇ, ਦੁਪੱਟਿਆਂ ਤੇ, ਕਿਸੇ ਵੀ ਚੀਜ਼ ਤੇ ਬਣਾ ਸਕਦੇ ਹਾਂ। ਤੇ ਚਾਹੇ ਕੋਈ ਬੈੱਡ ਸ਼ੀਟ ਤੇ ਬਣਾਉਣਾ, ਚਾਹੇ ਆਪਾਂ ਨੇ ਪਿਲੋ ਕਵਰ ਤੇ ਬਣਾਉਣਾ, ਕਾਸੇ ਤੇ ਵੀ ਬਣਾਉਣਾ, ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਆਪਾਂ ਕਮੀਜ਼ ਤੇ ਇਹਨੂੰ ਜਿਵੇਂ ਆਪਾਂ ਬੂਟੀਆਂ ਪਾਉਂਦੇ ਹਾਂ ਵਿੱਚ ਸਿੱਧੇ ਸਿੱਧੇ, ਇਸ ਤਰ੍ਹਾਂ ਆਪਾਂ ਖਿੰਡਵੇਂ ਜਿਹੇ ਫੁੱਲ ਬਣਾ ਕੇ ਕਮੀਜ਼ ਤਿਆਰ ਕਰ ਸਕਦੇ ਹਾਂ। ਤੇ ਜਾਂ ਆਪਾਂ ਘੇਰੇ ਤੇ ਵੀ ਬਣਾ ਸਕਦੇ ਹਾਂ, ਤਿੰਨ ਫਿਰ ਦੋ ਫਿਰ ਇੱਕ, ਇਸ ਤਰ੍ਹਾਂ ਫਲਾਵਰ ਬਣਾ ਸਕਦੇ ਹਾਂ। ਸੋ ਇੱਥੇ ਦੇਖੋ ਆਪਾਂ ਨੇ ਕਲਰ ਨੇ ਜਿਹੜੇ ਇੱਥੇ ਮੈਂ ਤਿੰਨ ਵਰਤੂੰਗੀ। ਤੁਸੀਂ ਇਹ ਫਲਾਵਰ ਨੂੰ ਆਪਦੇ ਹਿਸਾਬ ਨਾਲ ਚਾਹੇ ਇੱਕ ਕਲਰ ਦਾ ਬਣਾਓ, ਚਾਹੇ ਦੋ ਕਲਰ ਨਾਲ ਬਣਾਓ, ਉਹ ਆਪਣੀ ਚੁਆਇਸ ਆ।
ਦੇਖੋ, ਇਸੇ ਤਰ੍ਹਾਂ ਮੈਂ ਇਹਨੂੰ ਸਾਰਿਆਂ ਨੂੰ ਤਿਆਰ ਕਰ ਲੂੰਗੀ। ਸੋ ਲਓ ਜੀ, ਆਪਾਂ ਨੇ ਫਲਾਵਰ ਆ ਜਿਹੜਾ ਬਣਾ ਕੇ ਤਿਆਰ ਕਰ ਲਿਆ। ਹੁਣ ਜਿਹੜੀਆਂ ਆਪਾਂ ਆਲੇ ਦੁਆਲੇ ਲਾਈਨਾਂ ਲਾਈਆਂ ਨੇ, ਆਪਾਂ ਇਹਨਾਂ ਨੂੰ ਦੇਖੋ ਇਸ ਤਰ੍ਹਾਂ ਇੱਕ ਪੱਤੀ ਜਿਹੀ ਬਣਾਵਾਂਗੇ ਇਹਦੀ। ਟਾਂਕਾ ਆਪਾਂ ਨੇ ਉਹੀ ਰੱਖਣਾ, ਕੁੰਡੀ ਤੋਪਾ। ਉਸੇ ਟਾਂਕੇ ਨਾਲ ਆਪਾਂ ਇਹ ਬਣਾ ਲਾਂਗੇ। ਦੂਜੀ ਸਾਈਡ ਨੂੰ ਵੀ ਇੱਕ ਪੱਤੀ ਬਣਾ ਦਾਂਗੇ ਆਪਾਂ ਇਹਦੀ। ਇਸ ਤਰ੍ਹਾਂ ਆਪਾਂ ਇਹ ਜਿਹੜੀਆਂ ਡੰਡੀਆਂ ਜਿਹੀਆਂ ਬਣਾਈਆਂ ਨੇ ਤੇ ਪੰਜ ਪੰਜ ਟਾਂਕੇ ਆਉਣਗੇ ਆਪਣੇ। ਦੋ ਆਪਾਂ ਨੇ ਬਣਨਗੇ, ਦੋ ਇਹ ਤੋਂ ਉੱਪਰ ਤੇ ਇੱਕ ਸਿਰੇ ਤੇ। ਹੁਣ ਆਪਾਂ ਇੱਥੋਂ ਦੋ ਤਿੰਨ ਕੁ ਟਾਂਕੇ ਨੇ ਜਿਹੜੇ ਆਪਾਂ ਡੰਡੀ ਟਾਂਕਾ ਤੁਹਾਨੂੰ ਪਹਿਲਾਂ ਦੱਸਿਆ ਹੋਇਆ, ਉਹ ਭਰਾਂਗੇ ਆਪਾਂ ਇੱਥੇ। ਡੰਡੀ ਜਿਹੀ ਬਣਾਵਾਂਗੇ ਥੋੜ੍ਹੀ ਜਿਹੀ ਇਹਦੀ। ਦੇਖੋ ਇਸ ਤਰ੍ਹਾਂ। ਫਿਰ ਉਸੇ ਤੋਪੇ ਦੇ ਵਿੱਚ ਦੀ ਕੱਢ ਕੇ ਆਪਾਂ ਜਾਣੀ ਕਿ ਉਹਨੂੰ ਜਿਹੜਾ ਆਪਾਂ ਨੇ ਟਾਂਕਾ ਭਰਿਆ ਉਹਨੂੰ ਵਿੱਚੋਂ ਦੀ ਪਾੜ ਕੇ ਆਪਾਂ ਨੇ ਸੂਈ ਕੱਢਣੀ ਆ। ਦੇਖੋ ਇਸ ਤਰ੍ਹਾਂ। ਫਿਰ ਜਿਹੜਾ ਆਪਾਂ ਨੇ ਟਾਂਕਾ ਭਰਿਆ ਉਹਦੇ ਵਿੱਚੋਂ ਦੀ ਸੂਈ ਕੱਢੂੰਗੀ ਮੈਂ, ਉਹਨੂੰ ਪਾੜ ਕੇ ਧਾਗੇ ਨੂੰ ਵਿਚਾਲੋਂ, ਤੇ ਬਹੁਤ ਸੋਹਣੀ ਇਹ ਵੀ ਕੁੰਡੀ ਜਿਹੀ ਬਣ ਜਾਂਦੀ ਹੈਗੀ। ਦੇਖੋ ਫੇਰ ਉਹਦੇ ਵਿੱਚੋਂ ਦੀ ਸੂਈ ਕੱਢੀ ਆਪਾਂ ਨੇ। ਹੁਣ ਫੇਰ ਜਿਹੜੀਆਂ ਆਪਣੀਆਂ ਇਹ ਪੱਤੀਆਂ ਰਹਿ ਗਈਆਂ, ਇਹ ਆਪਾਂ ਭਰਾਂਗੇ। ਇੱਥੇ ਮੇਰੀ ਸੂਈ ਦਾ ਭੁਰ ਗਿਆ ਮੂੰਹ ਜੀ, ਸੂਈ ਕੱਪੜੇ ਦੇ ਵਿੱਚ ਦੀ ਮਸਾਂ ਲੰਘ ਰਹੀ ਆ। ਤੇ ਹੁਣ ਆਪਾਂ ਸੂਈ ਚੇਂਜ ਕਰਾਂਗੇ। ਇੱਕ ਆਪਾਂ ਨੇ ਇੱਧਰਲੀ ਸਾਈਡ ਬਣਾ ਲਈ, ਇੱਕ ਇਹਦੇ ਸਾਹਮਣੇ ਫੇਰ ਦੂਜੀ ਸਾਈਡ ਪੱਤੀ ਜਿਹੀ ਬਣਾ ਦਾਂਗੇ ਤੇ ਇੱਕ ਲਾਸਟ 'ਚ ਉੱਪਰ ਵਿਚਾਲੇ ਇਹਨਾਂ ਦੇ। ਇਹ ਬਹੁਤ ਸੋਹਣਾ ਛਿੱਟਾ ਜਿਹਾ ਬਣ ਜਾਂਦਾ ਹੈਗਾ। ਇਸ ਤਰ੍ਹਾਂ ਆਪਾਂ ਇਹ ਪੱਤੀਆਂ ਜਿਹੀਆਂ ਬਣਾ ਕੇ ਜਿਹੜੀਆਂ ਤਿਆਰ ਕਰ ਲਾਂਗੇ ਸਾਰੀਆਂ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਜਿਹੜੀ ਮੇਰੀ ਅੱਗੇ ਵਾਲੀ ਵੀਡੀਓ ਆਉਣ ਵਾਲੀ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਦੇਖੋ ਇਹ ਆਪਾਂ ਨੇ ਬਣਾ ਕੇ ਕੰਪਲੀਟ ਕਰ ਲਿਆ ਤੇ ਹੁਣ ਇਹਦੇ ਨਾਲ ਵਾਲੀ ਇੱਕ ਪੱਤੀ ਆਪਾਂ ਛੱਡ ਦਾਂਗੇ। ਅਗਲੀ ਪੱਤੀ ਫੇਰ ਮੈਂ ਇਹੀ ਕਲਰ ਨਾਲ ਬਣਾਉਂਗੀ, ਜਿਹੜੀ ਆਪਾਂ ਨੇ ਛੱਡਤੀ ਉਹਦੇ ਵਿੱਚ ਆਪਾਂ ਹੋਰ ਕਲਰ ਵਰਤਾਂਗੇ। ਤੁਸੀਂ ਚਾਹੋ ਤਾਂ ਇਹਨੂੰ ਇੱਕ ਰੰਗ ਨਾਲ ਵੀ ਬਣਾ ਸਕਦੇ ਹੋ, ਦੋ ਨਾਲ ਵੀ ਬਣਾ ਸਕਦੇ ਹੋ, ਆਪਣੀ ਆਪਣੀ ਚੁਆਇਸ ਆ।
ਸੋ ਇਸ ਤਰ੍ਹਾਂ ਆਪਾਂ ਬਣਾ ਕੇ ਇਹਨੂੰ ਤਿਆਰ ਕਰ ਲਾਂਗੇ ਜੀ। ਲਓ ਜੀ, ਫਲਾਵਰ ਹੈ ਜਿਹੜਾ ਆਪਾਂ ਨੇ ਕੰਪਲੀਟ ਕਰ ਲਿਆ। ਦੇਖੋ, ਇੱਥੋਂ ਵਿਚਾਲੋਂ ਚਾਹੇ ਤਾਂ ਆਪਾਂ ਇਹਨੂੰ ਗੱਠ ਤੋਪੇ ਨਾਲ ਭਰ ਸਕਦੇ ਸੀ, ਪਰ ਮੈਂ ਇੱਥੇ ਇੱਕ ਵੱਡਾ ਸਿਤਾਰਾ ਲਾਤਾ, ਇਹ ਵੀ ਸ਼ੀਸ਼ੇ ਵਾਂਗੂ ਲੱਗਿਆ ਹੋਇਆ ਸੋਹਣਾ ਲੱਗ ਰਿਹਾ ਦੇਖੋ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।